ਜੰਗਾ ਬੋਲੋਗੇ ਮੰਦਾ ਬੋਲੋਗੇ ਅਸੀਂ ਤੁਹਾਡਾ ਨਹੀਂ ਮੈਂ ਮੰਦਾ ਨਹੀਂ ਬੋਲਣਾ ਮੰਦ ਮੈਂ ਮੰਦਾ ਕਿਉਂ ਬੋਲਾਂ ਮੰਡ ਸਾਹਿਬ ਲੋਕ ਤੁਹਾਨੂੰ ਮੰਦਾ ਬੋਲ ਰਹੇ ਐ ਬੋਲੀ ਜਾਂਦੇ ਤੁਸੀਂ ਲੋਕ ਕਹੇ ਮੰਡ ਨਹੀਂ ਐ ਗੰਦ ਐ ਕੋਈ ਗੱਲ ਨਹੀਂ ਰਸਤੇ ਨਾਲ ਕਲਗੀਆਂ ਵਾਲਾ ਜੱਗ ਭਾਵੇਂ ਸਾਰਾ ਰੁਸ ਜਾਏ ਪਰ ਉਸੇ ਕਲਗੀਆਂ ਵਾਲੇ ਦੇ ਪੁੱਤ ਸੰਤ ਜਰਨੈਲ ਸਿੰਘ ਭਿੰਡਰਾਲੇ ਨੂੰ ਇਸ ਫਿਲਮ ਚ ਮਾੜਾ ਦਿਖਾਇਆ ਗਿਆ ਨਹੀਂ ਨਹੀਂ ਉਹ ਸੀਨ ਕੱਟੇ ਗਏ ਨਾ ਬਾਜੀ ਅੱਜ న్యూਸ 18 ਨੇ ਡਿਟੇਲ ਦੇ ਵਿੱਚ ਗੌਰਵ ਸ਼ਕਲਾ ਜੀ ਹੁਣੇ ਗੱਲ ਕਰ ਰਹੇ ਸੀ ਉਹਨਾਂ ਨੇ ਕਿਹਾ ਨੈਗੇਟਿਵ ਦਿਖਾਏ ਆ ਸੰਤ ਉਹ ਫਿਲਮ ਦੇਖ ਕੇ ਆਏ ਆ ਚੰਡੀਗੜ੍ਹ ਜਾ ਕੇ ਤੁਸੀਂ ਨਹੀਂ ਨਹੀਂ ਕੱਟੇ ਗਿਆ ਨਹੀਂ ਮੇਰੀ ਗੱਲ ਸੁਣੋ ਮੰਡ ਸਾਹਿਬ ਤੁਸੀਂ ਫਿਲਮ ਦੇਖੀ ਆ ਉਹ ਮੈਂ ਮੈਨੂੰ ਕਿਉਂਕਿ ਪੰਜਾਬ ਵਿੱਚ ਰੌਲਾ ਸੀ ਮੈਨੂੰ ਕੁਝ ਸਾਡੇ ਮਹਿਕਮੇ ਨੇ ਕਹਿਤਾ ਵੀ ਰੁਕ ਜਾ ਜੇ ਮੰਡ ਸਾਹਿਬ ਤੁਸੀਂ ਫਿਲਮ ਦੇਖੇ ਬਿਨਾ ਕਿਵੇਂ ਡਿਸਾਈਡ ਮੇਰੀ ਗੱਲ ਸੁਣੋ ਜੀ ਤੁਸੀਂ ਬਿਨਾ ਫਿਲਮ ਦੇਖੇ ਕਿਉਂ ਡਿਸਾਈਡ ਕਰਕੇ ਇੱਕ ਪਾਸੇ ਭੁਗਤਣ ਲੱਗ ਜਾਂਦੇ ਹੋ ਨਹੀਂ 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 ਇੱਕ ਪਾਸੇ ਨਹੀਂ ਕਿਉਂਕਿ ਦੇਖੋ ਜੀ ਵਪਾਰ ਆ ਬੀਬੀ ਕੰਗੜਾ ਦਾ ਵਪਾਰ ਆ ਬੀਬੀ ਕੰਗੜਾ ਮੈਂਬਰ ਪਾਰਲੀਮੈਂਟ ਦਾ ਹੁਣ ਜਿਹੜੇ ਆਪਣੇ ਕਿਸਾਨ ਭਰਾ ਨੇ ਉਹਨਾਂ ਕਿਸਾਨ ਭਰਾਵਾਂ ਨੂੰ ਮਾਤਾ ਪਿਤਾ ਨੂੰ ਮੈਂ ਤੁਹਾਡੇ ਚੈਨਲ ਰਾਹੀਂ ਕਹਿੰਦਾ ਵੀ ਆਪਣੇ ਘਰਾਂ ਵਿੱਚ ਬੈਠੋ ਤੁਸੀਂ ਤੁਸੀਂ ਕਿਸਾਨਾਂ ਨੂੰ ਛੱਡੋ ਪਹਿਲਾਂ ਜਿਹੜੀ ਗੱਲ ਮੈਂ ਕਰ ਰਿਹਾ ਕਿ ਕੀ ਤੁਸੀਂ ਇਹ ਧਾਰਿਆ ਵੀ ਕੋਈ ਵੀ ਮੁੱਦਾ ਹੁੰਦਾ ਤੁਸੀਂ ਪੰਜਾਬ ਦੇ ਖਿਲਾਫ ਹੀ ਖੜਨਾ ਨਹੀਂ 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 ਮੈਂ ਪੰਜਾਬ ਦੇ ਮੈਂ ਤੁਹਾਡੇ ਹੱਕ 'ਚ ਤੁਹਾਡੇ ਨਾਲ ਖੜਾ ਮੈਂ ਪੰਜਾਬ ਦੇ ਖਿਲਾਫ ਕਿੱਥੇ ਖੜਾ ਦੱਸੋ ਜੀ ਮੈਂ ਸੱਚਾਈ ਤੇ ਖੜਾ ਮਾਂ ਫਿਰ ਜੀਐਸਜੀਪੀਸੀ ਕਹਿ ਰਹੀ ਹੈ ਵੀ ਇਹ ਫਿਲਮ ਨਹੀਂ ਲੱਗਣੀ ਚਾਹੀਦੀ ਜੀ ਤੁਸੀਂ ਕੀ ਹੈ ਜੀਐਸਜੀਪੀਸੀ ਨੂੰ ਪਹਿਲਾਂ ਮੇਰੀ ਗੱਲ ਸੁਣੋ ਮੇਰਾ ਸਵਾਲ ਸੁਣ ਲਓ ਆਤਵਾਦੀਆਂ ਦੀ ਵਰਸੀ ਕਿਉਂ ਮਨਾਈ ਜਾ ਰਹੀ ਹੈ ਤੁਸੀਂ ਉਹ ਤਾਂ ਕੌਮ ਦੇ ਸ਼ਹੀਦ ਨੇ ਨਹੀਂ ਉਹ ਤਾਂ ਸ਼ਹੀਦ ਨਹੀਂ ਉਹ ਵਸਤੇ ਨੇ ਨਾ ਪੜਿਓ ਆਤਵਾਦੀ ਜੀ ਪੰਥ ਦੇ ਸ਼ਹੀਦ ਨੇ ਕੌਮ ਦੇ ਸ਼ਹੀਦ ਨੇ ਨਾ ਜਗਤਾਰ ਦੇ ਆਰਿਆ ਧਰਨਾ ਲਾਇਆ ਚੁਕਾਇਆ ਜਾਣਾ ਚਾਹੀਦਾ ਮੈਂ ਤਾਂ ਹਰ ਸਿੰਘ ਹਵਾਰਾਲ ਵੀ ਪੰਥ ਦੀ ਮਹਾਨ ਸ਼ਖਸੀਅਤ ਹੈ ਨਹੀਂ ਬਿਲਕੁਲ ਨਹੀਂ ਇਹ ਮੈਂ ਤੁਹਾਡੇ ਇਸ ਗੱਲ ਦਾ ਸਹਿਮਤ ਨਹੀਂ ਹਾਂ ਤੁਸੀਂ ਨਾ ਸਹਿਮਤ ਹੋ ਉਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਤੁਸੀਂ ਕੀ ਸੋਚਦੇ ਹੋ ਮੈਂ ਕੀ ਸੋਚਦਾ ਮੈਂ ਤਾਂ ਤੁਹਾਨੂੰ ਇਹ ਪੁੱਛ ਰਿਹਾ ਜੀ ਕੀ ਸਰਦਾਰ ਗੁਰਸਿਮਰਨ ਸਿੰਘ ਮੰਡ ਨੇ ਇਹ ਠੇਕਾ ਲੈ ਕੇ ਹਰ ਵਾਰੀ ਪੰਜਾਬ ਦੇ ਵਿਰੋਧ ਚੜ੍ਹਨਾ ਜਾਈ ਠੇਕਾ ਨਹੀਂ ਹੋਇਆ ਭਾਜੀ ਅਸੀਂ ਸੱਚ ਨਾਲ ਖੜਨਾ ਸੀ ਮੈਂ ਤਾਂ ਐਸਜੀਪੀ ਨੂੰ ਅਪੀਲ ਕਰਦਾ ਭਈ ਇਹਨਾਂ ਦਾ 80 ਬੰਦੇ ਬਰਸੀਆਂ ਨਾ ਮਨਾਓ ਉਹਨਾਂ ਨੂੰ 20000 ਮਹੀਨਾ ਕਿਉਂ ਦੇ ਰਹੇ ਹੋ 80 ਬੰਦੇ ਨੂੰ ਬਲਵੰਤ ਰਾਜ ਆਉਣਾ ਪਰ ਜਿਹਨੂੰ 20000 ਕਿਉਂ ਦੇ ਰਹੇ ਹੋ ਤੁਸੀਂ ਤੁਹਾਨੂੰ ਦੇਣ ਹੋਰ ਨਹੀਂ ਸਾਨੂੰ ਨਹੀਂ ਦੇਣਾ ਜਿਹੜੇ ਸਾਡੇ ਪੰਜਾਬ ਪੁਲਿਸ ਦੇ ਜੇ ਐਸਜੀਪੀਸੀ ਦੇ ਰਹੀ ਹੈ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਨੂੰ ਤੁਹਾਨੂੰ ਤਕਰੀਰ ਕੀਤੀ ਹੈ ਭਾਜੀ ਆਪਾਂ ਵਿਰੋਧ ਕਰਾਂਗੇ ਮੇਰੇ ਵੱਡੇ ਵੀਰ ਜੀ ਸਤਕਾਰਯੋਗ ਵੀਰ ਜੀ ਲੇਕਿਨ ਜਿਹੜਾ ਪੰਜਾਬ ਪੁਲਿਸ ਦੇ ਜਵਾਨ ਸ਼ਹੀਦ ਹੋਏ ਨੇ ਮਾਵਾ ਭੈਣਾ ਪੰਜਾਬ ਪੁਲਿਸ ਤੁਸੀ ਇੰਦਰਾ ਗਾਂਧੀ ਦੇ ਵਿਰੋਧ ਕਰੋ ਤੁਸੀਂ ਰਜੀਵ ਗਾਂਧੀ ਦਾ ਵਿਰੋਧ ਕਰੋ ਨਹੀਂ ਉਹ ਕਿਥੋਂ ਖਰੀਏ ਹੋਰ ਤਾਂ ਸਾਡੇ ਸਤਕਾਰਯੋਗ ਨੇ ਸ਼ਹੀਦ ਇੰਦਰਾ ਗਾਂਧੀ ਉਹ ਇੰਦਰਾ ਗਾਂਧੀ ਨੂੰ ਮਾਰਨ ਵਾਲੇ ਕੌਣ ਸੀ ਉਹ ਵੀ ਉਹਨਾਂ ਚੰਮੈ ਨਹੀਂ ਸੀ ਪਹਿਲਾਂ ਬੱਚਿਆਂ ਨੂੰ ਪਾਲਿਆ ਬਾਅਦ ਚ ਬਦਲ ਗਏ ਹੋ ਥੋਡੇ ਬਾਰੇ ਕੀ ਲਿਖਿਆ ਕਦੇ ਤੁਸੀਂ ਪੜਦੇ ਹੋ ਕੀ ਲਿਖਿਆ ਜਾਂਦਾ ਇਹ ਇਹਦਾ ਪਾਗਲ ਹੈ ਇਹਦਾ ਮਾਨਸਿਕ ਸੰਤੁਲਨ ਖਰਾਬ ਹੋ ਚੁੱਕਿਆ ਹੈ ਮਾ ਵੀਰ ਜੀ ਤੁਸੀਂ ਗੁਰਸਿਮਰਨ ਸਿੰਘ ਦਾ ਮਾਰ ਨਹੀਂ ਹੈ ਗੁਰਸਿਮਰਨ ਸਿੰਘ ਗੰਦ ਹੈ ਤੁਹਾਡੇ ਬਾਰੇ ਐ ਲਿਖਿਆ ਜਾਂਦਾ ਭਾਜੀ ਮੈਂ ਤਾਂ ਮਾਹ ਪਾਗਲ ਹਾਂ ਤੁਸੀਂ ਪਾਗਲ ਦੀ ਗੱਲ ਕਰੋ ਮੈਂ ਮਾਹ ਪਾਗਲ ਹਾਂ ਸੱਚ ਦੇ ਪਾਗਲ ਹਾਂ ਤੁਹਾਨੂੰ ਜੋ ਅਜੀ ਲੋਕ ਬੋਲਦੇ ਆ ਕਿ ਤੁਹਾਡੀਆਂ ਇੰਨਾ ਹਰਕਤਾਂ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੁੰਦਾ ਭਾਜੀ ਸਾਡੀਆਂ ਕੋਈ ਹਰਕਤਾਂ ਨਹੀਂ ਖਰਾਬ ਅਸੀਂ ਦੇਸ਼ ਦੇ ਲਈ ਖੜੇ ਆਂ ਦੇਸ਼ ਲਈ ਗੱਲਾਂ ਕਰਦੇ ਆਂ ਅਸੀਂ बिकਦੇ ਨਹੀਂ ਨਾ ਹੈਗੇ ਦੇਸ਼ ਲਈ ਕੌਣ ਨਹੀਂ ਹਰ ਸਿੱਖ ਪਰਿਵਾਰ ਹਰ ਬੱਚਾ ਦੇਸ਼ ਲਈ ਖੜਾ ਹੈ ਜੀ ਜਿਹੜੇ ਬਾਰਡਰਾਂ ਦੇ ਸ਼ਹੀਦ ਹੁੰਦੇ ਆ ਤੁਸੀਂ ਨਹੀਂ ਜਾਣਦੇ ਉੱਥੇ ਜਦੋਂ ਸ਼ਹੀਦ ਹੁੰਦੇ ਆ ਨਹੀਂ ਨਹੀਂ ਉਹ ਸਾਡੇ ਫੌਜੀ ਜਵਾਨ ਜਿਹੜੇ ਜਿਹੜੇ ਜਾ ਕੇ ਜਿਹੜੇ ਜਾ ਕੇ ਚੀਨ ਨਾਲ ਪਾਕਿਸਤਾਨ ਨਾਲ ਲੜੀ ਜਾਂਦੇ ਆ ਥੋੜੇ ਤੁਸੀਂ ਕਿੱਥੋਂ ਗਏ ਹੋ ਪਰਿਵਾਰ ਚੋਂ ਕੌਣ ਗਿਆ ਮੈਨੂੰ ਇਹ ਦੱਸੋ ਸਲੂਟ ਐਸਜੀਪੀਸੀ ਕਦੇ ਐਸਐਸਜੀਪੀਸੀ ਨੂੰ ਪੁੱਛੋ ਉਹਨਾਂ ਦੇ ਘਰੇ ਕੋਈ ਦਾਣ ਫੁਲਕਾ ਦਿੱਤਾ ਉਹਨਾਂ ਨੇ ਜਾ ਕੇ ਕਿਉਂ ਨਹੀਂ ਕਿਉਂ ਨਹੀਂ ਦਰਦੇ ਉਹਨਾਂ ਦੇ ਬੱਚੇ ਕਿਹੜਾ ਗੁਰੂ ਘਰਾਂ ਦੇ ਵਿੱਚ ਨਹੀਂ ਜਾ ਰਹੇ ਮੈਨੂੰ ਇਹ ਦੱਸੋ ਨਹੀਂ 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 ਜੇ ਅੱਤਵਾਦੀ ਉਹਨੂੰ ਕਮੋਡ ਕਰੀ ਜਾਂਦੀ ਐ ਐਸਜੀਪੀਸੀ ਇਹਨਾਂ ਨੂੰ ਵਿਚਾਰੇ ਪੁੱਛੀਂ ਨਾ ਕੋ ਉਹ ਉਹ ਪੰਥ ਦੇ ਮਹਾਨ ਸ਼ਹੀਦ ਨੇ ਇਹੀ ਦਾ ਵਿਚਾਰ ਫਰਕ ਨਹੀਂ ਆਪਣੇ ਤੇ ਕੋਈ ਗੱਲ ਨਹੀਂ ਫਰਕ ਰਹਿਣ ਦਿਓ ਮੈਂ ਤਾਂ ਇਹ ਸਵਾਲ ਕਰਨ ਵਾਸਤੇ ਕੀਤਾ ਹੈ ਕਿ ਤੁਸੀਂ ਜੇ ਬਿਨਾਂ ਫਿਲਮ ਦੇਖੇ ਮੈਂ ਤਾਂ ਮੈਂ ਤੁਹਾਨੂੰ ਸਵਾਲ ਕੀਤਾ ਨਿਊਜ਼ 18 ਬਹੁਤ ਬੰਨਿਆ ਪਰਵੰਨਿਆ ਚੈਨਲ ਹੈ ਉਹਨਾਂ ਨੇ ਫਿਲਮ ਦੇਖਣ ਤੋਂ ਬਾਅਦ ਗੌਰਵ ਸ਼ੁਕਲਾ ਤੇ ਪੰਕਜ ਕਪਾਈ ਸੀਨੀਅਰ ਮੋਸਟ ਪੱਤਰਕਾਰ ਨੇ ਉਹਨਾਂ ਨੇ ਦੱਸਿਆ ਕਿ ਸੰਤਾ ਦਾ ਕਿਰਦਾਰ 네ਗੇਟਿਵ ਦਿਖਾਇਆ ਗਿਆ ਨਹੀਂ ਨਹੀਂ ਉਹ ਤਾਂ ਜੋ ਉਥੇ ਤੁਸੀਂ ਸੁਣੋ ਜਾ ਕੇ ਉਹ ਕਹਿ ਰਹੇ ਕਿ 네ਗੇਟਿਵ ਤੁਸੀਂ ਬਿਨਾਂ ਦੇਖੇ ਬਿਨਾਂ ਦੇਖੇ ਹੱਥ ਚੜ੍ਹਦੇ ਹੋ ਨਹੀਂ ਨਹੀਂ ਬਿਨਾਂ ਦੇਖੇ ਨਹੀਂ ਮੈਂ ਹੈਗਾ ਬੀਬੀ ਕਮਰਾਨਾ ਦੇਖਣਾ ਕੱਲ ਵੀ ਖੜਾ ਸਾਡੀ ਤੁਸੀਂ ਫਿਲਮ ਦੇਖੀ ਸਾਡੀ ਮੈਂ ਹੁਣ ਕੱਲ ਜਾਂ ਪਰਸੋਂ ਜਾਊਂਗਾ ਬਾਜੀ ਦੇਖਣ ਤੁਹਾਨੂੰ ਕਿਸਾਨਾਂ ਨਾਲ ਥੋੜੀ ਪ੍ਰੋਬਲਮ ਰਹਿੰਦੀ ਆ ਐਸਜੀਪੀਸੀ ਨਾਲ ਥੋੜੀ ਪ੍ਰੋਬਲਮ ਹੈ ਸ਼ਹੀਦ ਪਰਿਵਾਰਾਂ ਦੇ ਖਿਲਾਫ ਤੁਸੀਂ ਬੋਲਣਾ ਹੁੰਦਾ ਜੇ ਤੁਹਾਨੂੰ ਕੋਈ ਕੁਝ ਕਹੇ ਦੇ ਫਿਰ ਤੁਸੀਂ ਇਸੇ ਚੀਜ਼ ਦੇ ਖਿਲਾਫ ਨਹੀਂ ਬੋਲਦਾ ਜਿਹੜਾ ਨੇ ਸਾਡੇ ਮੁੱਖ ਮੰਤਰੀ ਸਾਹਿਬ ਬਿਆਨ ਸਹਿ ਉਹ ਸ਼ਹੀਦ ਕੀਤਾ ਉਹ ਉਹ ਸ਼ਹੀਦ ਮੁੱਖ ਮੰਤਰੀ ਸਾਹਿਬ ਸ਼ਹੀਦ ਨੇ ਇੰਦਰਾ ਗਾਂਧੀ ਸ਼ਹੀਦਾ ਮੰਡ ਸਾਹਿਬ ਤੁਹਾਡੇ ਘਰ ਆ ਕੇ ਤੁਹਾਡੇ ਥੱਪੜ ਮਾਰਾਂ ਪੱਗ ਲਾਦੇ ਤੁਸੀਂ ਅੱਗੋਂ ਕੀ ਕਰੋਗੇ ਹਾਂਜੀ ਮੈਂ ਕਹੂੰਗਾ ਸਾਡਾ ਭਰਾ ਕੋਈ ਗੱਲ ਨਹੀਂ ਕਰ ਲਿਆ ਫਿਰ ਕਿਉਂ ਗਿਆ ਪਰਮਾਤਮਾ ਭਲਾ ਕਰੇ ਮਤਲਬ ਗੁਰੂ ਸਾਹਿਬ ਦੀ ਦਿੱਤੀ ਪੱਗ ਲਾ ਦੂਗਾ ਕੋਈ ਤੇ ਤੁਹਾਨੂੰ ਕੋਈ ਫਰਕ ਨਹੀਂ ਪਊਗਾ ਨਹੀਂ ਨਹੀਂ ਪਤਾ ਕੀ ਹੈ ਲੈ ਉਹ ਇਹੀ ਫਰਕ ਹੈ ਮੰਡ ਸਾਹਿਬ ਤੁਹਾਡੇ ਤੇ ਸਾਡੇ 'ਚ ਇਹ ਫਰਕ ਹੈ ਕਿ ਸਾਡੀ ਕੋਈ ਅਖਵਲ ਵਾਵਲ ਝਾਕ ਕੇ ਦਿਖਾ ਦੇ ਕੋਈ ਇਸ ਗੱਲ ਨੂੰ ਨਹੀਂ ਨਹੀਂ ਅਕਾਲ ਤੱਕ ਸਭ ਘਾਇਆ ਗਿਆ ਤੁਹਾਨੂੰ ਉਹਦਾ ਕੋਈ ਫਰਕ ਨਹੀਂ ਪੈਂਦਾ ਤੁਸੀਂ ਕਹਿ ਦਿੰਦੇ ਹੋ ਕਿ ਉਹ ਸ਼ਹੀਦ ਹੈ ਨਹੀਂ ਨਹੀਂ ਉਹ ਸਮਝਦੇ ਗੱਲਾਂ ਨੇ ਆਪਾਂ ਇੰਦਰਾ ਗਾਂਧੀ ਤੁਸੀਂ ਮੈਂ ਕਹਣਾ ਨਾ ਕਰੋ ਨਾ ਗੱਲਾਂ ਹੁਣ ਘੱਟੋ ਘੜ ਤੁਸੀਂ ਜਿਸ ਵੇਲੇ ਸਾਰਾ ਪੰਜਾਬ ਇੱਕ ਪਾਸੇ ਖੜਾ ਹੈ ਤੁਸੀਂ ਉਹਦੇ ਵਿਰੋਧ ਚ ਤਾਂ ਨਾ ਖੜੋ ਨਹੀਂ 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 ਮੈਂ ਤਾਂ ਬੀਬੀ ਕੰਗੜਾ ਮੇਰੀ ਛੋਟੀ ਭੈਣ ਆ ਮੈਂ ਤਾਂ ਉਹਦੇ ਨਾਲ ਖੜੂਗਾ ਜੀ ਅਸੀਂ ਕਿਹੜਾ ਕੰਗੜਾ ਦੀ ਲੱਤ ਤੋੜਤੀ ਕਿਸੇ ਨੇ ਨਹੀਂ ਨਹੀਂ ਅਸੀਂ ਮਹਿਲਾ ਦੇ ਨਾਮ ਮਹਿਲਾ ਨਹੀਂ ਜੀ ਪੰਜਾਬ ਨਾਲ ਪੰਜਾਬ ਨਾਲ ਪੰਜਾਬ ਨਾਲ ਬੰਦਿਆਂ ਸਾਰੇ ਵਪਾਰ ਬੰਦ ਬਣਾਉਂਨਾ ਫਿਲਮਾਂ ਸੰਤਾ ਨੂੰ ਨਾਟਕਾ ਜੀ ਜੀ ਕਿਸੇ ਨੂੰ ਪ੍ਰੋਬਲਮ ਹੈ ਦੇਸ਼ ਚ ਹੋਰ ਬਹੁਤ ਸਾਰੇ ਇਸ਼ੂਜ਼ ਨੇ ਉਹਨਾਂ ਦੇ ਫਿਲਮਾਂ ਬਣਾ ਲਓ ਤੁਹਾਡੇ ਬੰਦਿਆਂ ਨੇ ਭਾਜੀ ਖਨੌਰੀ ਬੰਦ ਰੋ ਬੰਦ ਕਰਤਾ ਸ਼ੰਭੂ ਬਾਰਡਰ ਬੰਦ ਕਰਤਾ ਸਾਰੇ ਵਪਾਰ ਆਪਾਂ ਹੋਰ ਵਪਾਰ ਵੀ ਦੇਖਣੇ ਆ ਵਪਾਰਾਂ ਨੂੰ ਬੰਦ ਕਰਾ ਦਈਏ ਸਾਰਿਆਂ ਨੂੰ ਰੋਟੀ ਨਹੀਂ ਖਾਂਦੇ ਤੁਸੀਂ ਨਹੀਂ ਰੋਟੀ ਤਾਂ ਸਾਰੀ ਦੁਨੀਆ ਖਾਂਦੀ ਹੈ ਭਾਜੀ ਕਿੱਥੋਂ ਖਾਣੇ ਹੋ ਨਹੀਂ ਰੋਟੀ ਦਾ ਚਾਹੇ ਐਸਸੀ ਐਸਸੀ ਆਪਣਾ ਜ਼ਿੰਮੇਵਾਰ ਆ ਭਰਾਵਾ ਤੁਸੀਂ ਰੋਟੀ ਕਿੱਥੋਂ ਖਾਣੇ ਹੋ ਜੇ ਖੇਤਾਂ ਚ ਅੰਨ ਬੀਜਿਆ ਜਾਊਗਾ ਰੋਟੀ ਉੱਥੋਂ ਹੀ ਖਾਓਗੇ ਨਹੀਂ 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 ਆਪਾਂ ਸਬਸਿਡੀ ਵੀ ਲੈਣੇ ਆ ਨਾ ਆਪਾਂ ਰੋਲਾ ਕਾਤਾ ਪਾ ਰਹੇ ਹੋ ਨਹੀਂ ਸਬਸਿਡੀ ਦਾ ਤੁਸੀਂ ਪੰਜ ਬੰਦੇ ਬੈਠ ਕੇ ਜਾ ਕੇ ਗੱਲ ਕੀਤੇ ਆ ਮਾਵਾ ਭੈਣਾ ਬਜ਼ੁਰਗਾਂ ਨੂੰ ਤਾਂ ਘਰੇ ਵਾਪਸ ਬਿਠਾ ਦਿਓ ਠੰਡ ਨੇ ਉਹ ਜਿਗਰੇ ਵਾਲੇ ਜੁਰਤ ਵਾਲੇ ਬਹਿ ਸਕਦੇ ਮਾਨ ਸਾਹਿਬ ਤੁਸੀਂ ਹੀ ਬਹਿ ਸਕਦੇ ਕਿਹ ਜਾਨ ਨਹੀਂ ਨਹੀਂ ਮੈਂ ਮੈਂ ਤਾਂ ਇਹਦੇ ਰਖਲਾ ਭੇਜੂਗਾ ਜਾ ਕੇ ਮੈਂ ਰਖਲਾ ਭੇਜੂਗਾ ਤੁਸੀਂ ਰਜਾਈਆਂ 'ਚ ਬਹਿਣ ਵਾਲੇ ਲੋਕੋਂ ਤੁਸੀਂ ਥੋੜੀ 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 ਐਕਸਪੈਕਟ ਕਰਦਾ ਕੋਈ ਬੰਦਾ ਵੀ ਤੁਸੀਂ ਉੱਥੇ ਜਾ ਕੇ ਬਹਿ ਜਾਓਗੇ ਮੈਂ ਕੋਈ ਬੈਠਾ ਤਾਂ ਤੁਹਾਡੇ ਖਾਤਰ ਹੀ ਤੁਹਾਡੀਆਂ ਪੀੜ੍ਹੀਆਂ ਨਸਲਾਂ ਖਾਤਰ ਹੀ ਬੈਠਾ ਉਹ ਮੇਰੇ ਵੱਡੇ ਬੀੜੀ ਸਰਕਾਰ ਉਹ ਜਿਹੜਾ ਮੇਰਾ ਪਿਛਲੀ ਵਿੱਚੋਂ ਮੋਦੀ ਦਾ ਸਤਕਾਰ ਕਰੋ ਰੋਟੀ ਨਹੀਂ ਖਾਣੀ ਮੈਨੂੰ ਇਹ ਦੱਸੋ ਤੁਸੀਂ ਕਿਉਂ ਭੁੱਖੇ ਪਏ ਆਹੇ ਤੁਸੀਂ ਕੀ ਤੁਸੀਂ ਖਾਣਾ ਨਹੀਂ ਖਾਂਦੇ ਰੋਟੀ ਨਹੀਂ ਖਾਂਦੇ ਇਹਨਾਂ ਨੇ ਨੈਰ ਸਿੰਘ ਇਹਨਾਂ ਨੇ ਹਰਿਆਣਾ ਸਰਕਾਰ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਦੁਬਾਰਾ ਫੇਰ ਆ ਗਈ ਕਿ ਨਹੀਂ ਹਰਿਆਣਾ ਸਰਕਾਰ ਜਿਹੜੀ ਰੋਕਿਆ ਕਿਨੇ ਆ ਰੋਕਿਆ ਕਿਨੇ ਹੋਇਆ ਅੰਬਾਲੇ ਤੁਸੀਂ ਜਾ ਨਹੀਂ ਸਕਦੇ ਰਾਹ ਕਿਹਨੇ ਰੋਕਿਆ ਕਿਸਾਨਾਂ ਨੇ ਕਿੱਥੋਂ ਰੋਕਿਆ ਕਿਸਾਨ ਤਾਂ ਦਿੱਲੀ ਜਾਣਾ ਚਾਹੁੰਦੇ ਰੋਕਿਆ ਮਾਰਿਆ ਨਹੀਂ ਸਰਕਾਰ ਨੇ ਦਿੱਲੀ ਇਹ ਕਰਨਾ ਕੀ ਹੈ ਦਿੱਲੀ ਲਾਲ ਕਿਲੇ ਜਾ ਕੀ ਕੀਤਾ ਦੀਪ ਸਿੱਧੂ ਨੂੰ ਕੀ ਕੀਤਾ ਸੀ ਤੁਹਾਨੂੰ ਪਤਾ ਹੀ ਹੈ ਕੀ ਕੀਤਾ ਸੀ ਉੱਥੇ ਉੱਥੇ ਪੀਲੇ ਝੰਡੇ ਲਹਿਰਾਉਣ ਦੀ ਕੀ ਲੋੜ ਸੀ ਉੱਥੇ ਤਾਂ ਕੌਮ ਦਾ ਹੀ ਝੰਡਾ ਲਹਿਰਾਇਆ ਜਾ ਕੇ ਤੁਹਾਡੇ ਸਿਰ ਨਹੀਂ ਮੋ ਗਿਆ ਇਸ ਗੱਲ ਦੇ ਨਾਲ ਓਨਲੀ ਤਿਰੰਗਾ ਝੰਡਾ ਓਨਲੀ ਤਿਰੰਗਾ ਝੰਡਾ ਲਾਗ ਰਿਹਾ ਹੈ ਤਿਰੰਗੇ ਦਾ ਸਤਕਾਰ ਤਾਂ ਬਹਾਲ ਰਿਹਾ ਤਿਰੰਗੇ ਨੂੰ ਤਿਰੰਗੇ ਨੂੰ ਤਾਂ ਕਿਸੇ ਨੇ ਹੱਥ ਵੀ ਨਹੀਂ ਲਾਇਆ ਉੱਥੇ ਲਾਲ ਕਿਲੇ ਦੇ ਮੈਂ ਤਾਂ ਉੱਥੇ ਹੋਈ ਹੈ ਲਾਲ ਕਿਲੇ ਦੇ ਤੁਹਾਨੂੰ ਪਤਾ ਹੀ ਹੈ ਬਪਾਣੀ ਗ ਰੇ ਉਹ ਤੇ ਪੰਤੋੜ ਹੋਈ ਤੁਸੀਂ ਤੁਸੀਂ ਸਤਕਾਰਯੋਗ ਮੰਡ ਸਾਹਿਬ ਕਦੇ ਕਮੈਂਟ ਪੜਿਆ ਕਰੋ ਨਹੀਂ ਨਹੀਂ ਕਮੈਂਟਾ ਛੱਡੋ ਤੁਸੀਂ ਤੁਸੀਂ ਕਮੈਂਟ ਪੜਿਆ ਕਰੋ ਆਪਾਂ ਜਾਇ ਰਹਿਣਾ ਇਹਨਾਂ ਤੋਂ ਕੋਈ ਮਾੜਾ ਕਮੈਂਟ ਵਾਲਾ ਤੁਹਾਡੇ ਤੁਹਾਡੇ ਬਾਰੇ ਕੀ ਕੀ ਲਿਖਿਆ ਜਾਂਦਾ ਕੋਈ ਇੱਜ਼ਤ ਵੀ ਕਮਾ ਲਓ ਤੁਸੀਂ ਸਿਰਫ ਕੰਟ੍ਰੋਵਰਸੀ ਜਿੰਨਾ ਇੱਜ਼ਤ ਵਾਹਿਗੁਰੂ ਦੀ ਜਿੰਨਾ ਜਿੰਨਾ ਕਰੇ ਤੁਸੀਂ ਕਰਦੇ ਉਹਨਾਂ ਨੇ ਤੁਹਾਨੂੰ ਕੁਝ ਨਹੀਂ ਦੇਣਾ ਤੁਸੀਂ ਪੰਜਾਬ ਤੋਂ ਵੀ ਜਾਓਗੇ ਆਪਦੇ ਲੋਕਾਂ ਤੋਂ ਵੀ ਜਾਓਗੇ ਕੌਮ ਤੋਂ ਵੀ ਜਾਓਗੇ ਜਿਹੜੀ ਪਾਰਟੀ ਦੇ ਜਾ ਕੇ ਉੱਥੇ ਤੁਸੀਂ ਜਿਨ੍ਹਾਂ ਨੂੰ ਖੁਸ਼ ਕਰ ਰਹੇ ਹੋ ਉਹਨਾਂ ਨੇ ਦੇਣਾ ਕੁਝ ਨਹੀਂ ਤੁਹਾਨੂੰ ਨਹੀਂ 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 ਆਪਾਂ ਮੰਗਦੇ ਨਹੀਂ ਕਿਸੇ ਤੋਂ ਆਪਾਂ ਮੰਗਦੇ ਕੀ ਤੋਂ ਦੱਸੋ ਜੀ ਪਰਮਾਤਮਾ ਤੋਂ ਵਾਹਿਗੁਰੂ ਤੋਂ ਇਕੱਲੇ ਤੋਂ ਬਸ ਆਪਾਂ ਮੈਂ ਤਾਂ ਬੰਦੇ ਤੋਂ ਨਹੀਂ ਮੰਗਦਾ ਮੈਂ ਤਾਂ ਕਰਦਿਆਂ ਤੁਸੀਂ ਮੰਗਦਾ ਮੰਡ ਸਾਹਿਬ ਨੇ ਵਾਹਿਗੁਰੂ ਤੋਂ ਪਟੀਆਂ ਨੂੰ ਖੁਸ਼ ਕਰਕੇ ਐਮਸੀ ਜਿੰਨੀ ਐਮਸੀ ਜਿੰਨੀ ਆਕਾਤ ਨਹੀਂ ਇਹਨਾਂ ਨੇ ਦੇਣੀ ਤੁਹਾਨੂੰ ਉਹ ਸਾਡੇ ਵਾਸਤੇ ਐਮਸੀ ਨਾਲ ਐਮਐਲਏ ਕੋchniyan ਖੜੋਗੇ ਲੋਕੀ ਯਾਦ ਰੱਖਣਗੇ ਕਿ ਕੋਈ ਗੁਰਸਿਮਰਨ ਸਿੰਘ ਮੰਡ ਸੀ ਆਪਦੇ ਲੋਕਾਂ ਨਾਲ ਖੜਾ ਸੀ ਮੈਂ ਸਾ ਸਿਮਰ ਜੋਤ ਸਿੰਘ ਮੱਕੜ ਸਾਹਿਬ ਨਾਲ ਖੜਾ ਵਾਂ ਜਿਹ ਮੇਰੇ ਨਾਲ ਖੜਾ ਜੇ ਮੇਰੇ ਨਾਲ ਖੜੇ ਹੋ ਤਾਂ ਕਹੋ ਕਿ ਸੰਜਰਨੈਲ ਸਿੰਘ ਇਹ ਸਦੀ ਦਾ ਮਹਾਨ ਜੋ ਨਾਮ ਹੀ ਕੁਸਤਾ ਮੈਂ ਆ ਗੱਲਾਂ ਨਹੀਂ ਕਹਿ ਸਕਦਾ ਮੈਂ ਥੋੜਾ ਜਾਤੀ ਤੌਰ ਤੇ ਖੜਾ ਜੇ ਤੁਸੀਂ ਆ ਗੱਲਾਂ ਕਰੋ ਫਿਰ ਤੁਹਾਨੂੰ ਪਤਾ ਹੀ ਹੈ ਫਿਰ ਯਾਤੀ ਤੌਰ ਤੇ ਮੇਰੇ ਨਾਲ ਕਲਗੀਆਂ ਵਾਲਾ ਪਾਤਸ਼ਾਹ ਤੁਸੀਂ ਉਹਨਾਂ ਦੀ ਓਟ ਚ ਰਿਆ ਕਰੋ ਨਾ ਜਿਹੜੀ ਦਸਤਾਰ ਉਹਨਾਂ ਨੇ ਦਿੱਤੀ ਉਹਦੇ ਨਾਲ ਤਾਂ ਬੁੱਤ ਸਾਫ ਕਰਤਾ ਜਾ ਕੇ ਤੁਸੀਂ ਉਹ ਉਹਦਾ ਉਹੋ ਇੱਕੋ ਹਾਲਾਤ ਪੈਦਾ ਹੋਏ ਸੀ ਉਦੋਂ ਹਾਲਾਤ ਪੈਦਾ ਹੋਏ ਨਾ ਕਰਦੇ ਕਾਲੀਦਾਰ ਵਾਲੇ ਉਦੋਂ ਮੰਡ ਸਾਹਿਬ ਮੈਂ ਮੈਂ ਤਾਂ ਤੁਹਾਨੂੰ ਇਹੀ ਕਹਿ ਸਕਦਾ ਕਿ ਤੁਸੀਂ ਨਾ ਮਾੜੇ ਜੇ ਕਮੈਂਟ ਪੜਿਆ ਕਰੋ ਮੈਨੂੰ ਇਸ ਗੱਲ ਤੇ ਤੰਗ ਸੌਂਦਾ ਤੁਹਾਡੇ ਤੇ ਕਿ ਲੋਕ ਤੁਹਾਨੂੰ ਕਮੈਂਟਾਂ ਚ ਕੀ ਲਿਖਦੇ ਆ ਵਿੱਚ ਤਿਰੰਗੇ ਝੰਡੇ ਦਾ ਅਪਮਾਨ ਕਰਦੇ ਪਏ ਨੇ ਉਹ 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 ਅਸੀਂ ਬਰਦਾਸ਼ਤ ਨਹੀਂ ਕਰਾਂਗੇ ਕੈਨੇਡਾ ਵਾਲੇ ਜੋ ਕਿ ਜਿਹੜਾ ਸਤੰਗਿਆ ਝਟਦੇ ਕਿੰਨੇ ਦਾੜ੍ਹੀ ਰੱਖੀਆਂ ਉਹਨਾਂ ਨੇ ਅਮਰ ਛਕੇ ਹੋਏ ਉਹ ਜਾ ਕੇ ਤੁਹਾਡੇ ਨੌਜਵਾਨਾਂ ਨੂੰ ਸ਼ਰੇਆਮ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ 25000 ਤੁਹਾਡਾ ਨੌਜਵਾਨ ਪੁਲਿਸ ਨੇ ਕਹਿ ਕਹਿ ਕੇ ਘਰਾਂ ਚੋਂ ਚੱਕ-ਚੱਕ ਕੇ ਮਾਰਤਾ ਉਹਦਾ ਵੀ ਸੋਚ ਲੋ ਪਾ ਭਾਜੀ ਹੀਰੋ ਆ ਸਾਡੀ ਅੱਜ ਵੀ ਹੀਰੋ ਕੱਲ ਵੀ ਹੀਰੋ ਪਹਿਲਾਂ ਵੀ ਹੀਰੋ ਮੰਨਤਾ ਨਾ ਮੈਂ ਜਰਾਂ ਨਾ ਤੁਸੀਂ ਜਰੋ ਉਹ ਤਾਂ ਗਲਤ ਹੈ ਜੇ ਕੋਈ ਕਰਦਾ ਤਾਂ ਜਿਹੜਾ ਜਿਨੇ 1947 ਚੱਕੀ ਆ ਉਹ ਇਨਕਾਊਂਟਰ ਚ ਮਾਰੇ ਗਏ ਆ ਅੱਜ ਵੀ ਮਾਰੇ ਯਾਰ ਇਨਕਾਊਂਟਰ ਚ ਜਿਹੜੇ ਗਲਤ ਕਰ ਰਹੇ ਆ ਪਹਿਲਾਂ ਮੈਨੂੰ ਮਾਰੇਗੇ ਤੁਸੀਂ ਤਾਂ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਦਾ ਹੀ ਵਿਰੋਧ ਕਰੋਗੇ ਮੈਨੂੰ ਲੱਗਦਾ ਮੈਂ ਤਾਂ ਵਿਰੋਧ ਕਰੂੰਗਾ ਕਰੂੰਗਾ ਮੈਂ ਕਬੀ ਕੰਗਣਾ ਨਾਲ ਅੱਜ ਵੀ ਕੱਲ ਵੀ ਅਗਲੇ ਹੱfte ਜਾ ਕੇ ਮੈਂ ਉਹਦਾ ਸਨਮਾਨ ਵੀ ਕਰਕੇ ਆਉਂਗਾ ਮਤਲਬ ਤੁਸੀਂ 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 ਦਲਜੀਤ ਦੇ ਵਿਰੋਧ 'ਚ ਖੜਨਾ ਹੈ ਤੇ ਕੰਗਣਾ ਦੇ ਹੱਕ 'ਚ ਖੜਨਾ ਹੈ ਭਾਵੇਂ ਕੋਈ ਵੀ ਹੋ ਜੇ ਨਹੀਂ ਮੈਂ ਨਹੀਂ ਛੋਟੀ ਪੈਣਾ ਜੀ ਮੈਂ ਉਹਦੇ ਨਾਲ ਆਜੂ ਉਹੀ ਉਹੀ ਦਲਜੀਤ ਮੋਦੀ ਸਾਹਿਬ ਨੂੰ ਮਿਲ ਕੇ ਆਇਆ ਨਹੀਂ ਉਹ ਕੰਗਣਾ ਨੂੰ ਨਹੀਂ ਮਿਲੇ ਉਹ ਦਲਜੀਤ ਨੂੰ ਮਿਲੇ ਹੈ ਨਹੀਂ ਨਹੀਂ ਮੋਦੀ ਸਾਹਿਬ ਜਿਹਨੂੰ ਮਰਜ਼ੀ ਦੇਸ਼ ਦੇ ਰਾਜਾ ਨੇ ਪ੍ਰਧਾਨ ਮੰਤਰੀ ਜੀ ਨੇ ਕਹੇ ਦਲਜੀਤ ਜੀ ਮੈਨੂੰ ਕਿਹਾ ਸਾਹ ਸਿਮਰਨ ਜੋਸ ਮੱਕੜਸਾਹ ਮੈਨੂੰ ਤਾਂ ਫਿਰ ਤੁਹਾਡਾ ਜੀ ਭਾਈ ਜਸਵੰਤ ਸਿੰਘ ਖਾਲੜਾ ਦੀ ਫਿਲਮ ਨਾਲ ਕੀ ਵਿਰੋਧ ਹੈ ਦੱਸੋ ਕੀ ਨਹੀਂ ਦੇਖਦੇ ਤੁਸੀਂ ਮੈਂ ਫਿਲਮਾਂ ਇਹ ਦੇਖਦੇ ਨੇ ਐਮਰਜੈਂਸੀ ਦੇਖੋਗੇ ਹਾਂ ਐਮਰਜੈਂਸੀ ਮੈਂ ਤੁਹਾਨੂੰ ਦੱਸ ਸੰਡੇ ਤੱਕ ਜਾਊਗਾ ਮੈਂ ਮੈਂ ਆ ਇੱਕ ਦੋ ਨੇੜਾ ਜਸਵੰਤ ਸਿੰਘ ਖਾਲੜਾ ਕੌਣ ਸੀਗੇ ਤੁਹਾਨੂੰ ਪਤਾ ਹੈ ਉਹ ਛੱਡੋ ਆਪਾਂ ਕੀ ਲੈਣਾ ਮੈਂ ਕਿਉਂ ਨਹੀਂ ਲੈਣਾ ਤੁਸੀਂ ਨਹੀਂ ਨਹੀਂ ਆਪਾਂ ਨਹੀਂ ਲੈਂਦਾ ਨਾ ਇਹਦਾ ਜਾਣੇ ਨਹੀਂ ਅਸੀਂ ਥੋੜੀ ਲਿਆਕਤ ਹੀ ਇੰਨੀ ਕਾ ਥੋੜੀ ਸਮਝ ਹੀ ਇੰਨੀ ਕਾ ਫਿਰ ਜੇ ਤੁਸੀਂ ਗੱਲ ਨੂੰ ਸਮਝਣਾ ਨਹੀਂ ਚਾਹ ਰਹੇ ਵੰਡ ਸਾਹਿਬ ਕੋਈ ਗੱਲ ਨਹੀਂ ਤੁਸੀਂ ਤੁਸੀਂ ਬਿਨਾਂ ਸੋਚੇ ਨਹੀਂ ਤੁਸੀਂ ਬਿਨਾਂ ਸੋਚੇ ਸਮਝੇ ਵਿਰੋਧ ਕਿਉਂ ਕਰ ਰਹੇ ਹੋ ਨਹੀਂ ਨਹੀਂ ਬਿਨਾਂ ਸੋਚੇ ਸਮਝ ਨਹੀਂ ਇਹਨਾਂ ਨੂੰ ਐਜੀਪੀਸੀ ਨੂੰ ਕੀ ਲੋੜ ਪਈ ਆ ਅਤਵਾਦੀ ਬਰਸੀ ਨੂੰ ਆਉਂਦੇ ਮੈਂ ਤੁਹਾਨੂੰ ਦੁਬਾਰਾ ਫੇਰ ਕਹਿ ਰਿਹਾ ਬੇਨਤੀ ਕਰਦਾ ਪਿਆ ਤੁਸੀਂ ਮੈਂ ਮੈਂ ਕੋਈ ਪੋਲੀਟੀਸ਼ੀਅਨ ਨਹੀਂ ਮੇਰੇ ਮੂੰਹੋਂ ਤੁਸੀਂ ਉਹ ਜੀ ਗੱਲ ਨਾ ਕਢਾਓ ਮੈਂ ਤੁਹਾਡਾ ਸਤਿਕਾਰ ਕਰਦਾ ਨਹੀਂ ਨਹੀਂ ਤੁਸੀਂ ਗਾਲਾਂ ਕਢ ਲਓ ਮੈਨੂੰ ਕਿਧਰ ਆਇਆ ਮੈਨੂੰ ਤੁਹਾਡੇ ਕੋਈ ਗੱਲ ਨਹੀਂ ਗਾਲਾਂ ਤੁਹਾਡੇ ਕਿਹੋਂ ਦੇ ਨਾਮ ਮੈਂ ਨਹੀਂ ਗਾਲਾਂ ਤਾਂ ਲੋ ਮੰਨ ਸਾਹਿਬ ਮੈਂ ਤੁਹਾਨੂੰ ਗਾਲਾਂ ਕਿਉਂ ਕੱਢੂਗਾ ਲੋਕ ਤੁਹਾਨੂੰ ਕੱਢਦੇ ਐ ਲੋਕਾਂ ਨੂੰ ਕੀ ਲੈਣਾ ਲੋਕ ਕਹਿੰਦੇ ਮੰਡ ਨਹੀਂ ਇਹ ਗੰਦ ਹੈ ਤੁਹਾਨੂੰ ਇਹ ਕਹਿੰਦੇ ਐ ਇਹ ਭਾਜੀ ਗੰਧ ਹੀ ਠੀਕ ਆ ਅਸੀਂ ਅਸੀਂ ਦੇਸ਼ ਲਈ ਗੰਧ ਹੀ ਬਣਨ ਨੂੰ ਤਿਆਰ ਆਂ ਨਹੀਂ ਖਤਮ ਭਾਈ ਜਸਵੰਤ ਸਿੰਘ ਖਾਲੜਾ ਨੇ ਤਾਂ ਹਿਊਮਨ ਰਾਈਟਸ ਦੀ ਲੜਾਈ ਲੜੀ ਹੈ ਹਿਊਮਨ ਰਾਈਟਸ ਦੀ ਲੜਾਈ ਲੜੀ ਹੈ ਉਹ ਕਿਹੜੇ ਉਤਾਰਾਂ ਦੀ ਲੜਾਈ ਲੜੀ ਐ ਇਸੇ ਮੁਲਕ ਦੇ ਕਨਸਟੀਟਿਊਸ਼ਨ ਦੇ ਅੰਡਰ ਲੜੀ ਐ ਅਸਾਂ ਦੋ ਤੁਸੀਂ ਕਿਆ ਲੜਾਈ ਲੜੀਆ ਤੁਹਾਨੂੰ ਪਤਾ ਹੀ ਐ ਪੁਰਾਣੇ ਸਮੇਂ ਕੀ ਕੀ ਹੋਇਆ ਕੀ ਕੀ ਨਹੀਂ ਹੋਇਆ ਫਿਰ ਉਹ ਜਜਬਾਤ ਚ ਆ ਗਏ ਫਿਰ ਵੱਧ ਘੱਟ ਬੋਲੇ ਜਾਂਦਾ ਫਿਰ ਉਹ ਮੈਨੂੰ ਮਹਿਕਮਾ ਵਿੱਚ ਲਾਊਗਾ ਓਏ ਕੀ ਬੋਲੀ ਜਾਂਦਾ